ਪ੍ਰਭੂ ਜੀ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਆਓ ਅੱਜ ਰਾਤ ਦੇ ਵਚਨ ਦੇ ਵਿੱਚ ਜਾਣਦੇ ਹਾਂ। ਅੱਜ ਰਾਤ ਦਾ ਵਚਨ ਯਸ਼ਾਇਆ ਤਰਤਾਲੀ ਅਧਿਆਇ ਦੀ ਗਿਆਰਾਂ ਨੰਬਰ ਆਇਤ, ਮੈਂ ਹਾਂ, ਮੈਂ ਹੀ ਯਹੋਵਾ ਹਾਂ, ਮੇਰੇ ਬਿਨਾਂ ਕੋਈ ਬਚਾਉਣ ਵਾਲਾ ਨਹੀਂ ਹੈ। ਹਾਲੇਲੂਇਆ। ਸੱਚਮੁੱਚ ਅੱਜ ਦੇ ਵਚਨ ਦੇ ਵਿੱਚ ਯਹੋਵਾ ਪਰਮੇਸ਼ਰ ਸਾਨੂੰ ਸਾਰਿਆਂ ਨੂੰ ਕਹਿੰਦੇ ਨੇ, ਯਹੋਵਾ ਪਰਮੇਸ਼ਰ ਕਹਿੰਦੇ ਕਿ ਮੈਂ ਮੈਂ ਹੀ ਹਾਂ। ਕਹਿੰਦੇ ਕਿ ਮੈਂ ਜਿਹੜਾ ਆ, ਮੈਂ ਹੀ ਯਹੋਵਾ ਪਰਮੇਸ਼ਰ ਹਾਂ। ਕਿ ਪਰਮੇਸ਼ਰ ਦੇ ਕਹਿਣ ਦਾ ਮਤਲਬ ਕਿ ਪਰਮੇਸ਼ਰ ਦੀ ਜਗ੍ਹਾ ਕੋਈ ਵੀ ਨਹੀਂ ਲੈ ਸਕਦਾ, ਪਰਮੇਸ਼ਰ ਪਰਮੇਸ਼ਰ ਹੀ ਹੈ। ਜਿਵੇਂ ਆਪਾਂ ਸਾਰੇ ਕਹਿ ਦਿੰਦੇ ਹਾਂ ਕਿ ਰੱਬ ਤਾਂ ਮਤਲਬ ਕਿ ਇੱਕੋ ਹੀ ਆ, ਰਾਸਤੇ ਅਨੇਕ ਆ। ਮੀਨਜ਼ ਕਿ ਬਹੁਤ ਸਾਰੇ ਲੋਕ ਇਹ ਕਹਿੰਦੇ ਆ ਕਿ ਪਰਮੇਸ਼ਰ ਆ ਜਿਹੜਾ ਰੱਬ ਆ ਉਹ ਇੱਕ ਹੀ ਆ। ਬੇਸ਼ੱਕ ਪਰਮੇਸ਼ਰ ਇੱਕ ਆ, ਪਰਮੇਸ਼ਰ ਨੇ ਵੀ ਕਿਹਾ ਆ ਕਿ ਮੈਂ ਮੈਂ ਹੀ ਆ। ਪਰਮੇਸ਼ਰ ਨੇ ਇਸ ਲਈ ਕਿਹਾ ਆ ਕਿਉਂਕਿ ਅਸੀਂ ਬਹੁਤ ਸਾਰੇ ਦੇਵੀ ਦੇਵਤੇ ਜਿਹੜੇ ਪਹਿਲਾਂ ਦੇਖਦੇ ਸੀਗੇ, ਬਹੁਤ ਸਾਰੇ ਅੰਨ੍ਹੇ ਜਾਤੀ ਦੇ ਲੋਕ ਇਹ ਗੱਲ ਕਹਿ ਦਿੰਦੇ ਆ ਕਿ ਰੱਬ ਦੇ ਜਿਹੜੇ ਆ ਰੂਪ ਜਿਹੜੇ ਆ ਅਨੇਕ ਆ। ਰੱਬ ਦੇ ਰੂਪ ਕੋਈ ਅਨੇਕ ਨਹੀਂ ਹੈਗੇ, ਰੱਬ ਸਿਰਫ ਇੱਕੋ ਹੀ ਹੈ ਅਤੇ ਉਹ ਯਹੋਵਾ ਪਰਮੇਸ਼ਰ ਹੈ। ਅਤੇ ਪਰਮੇਸ਼ਰ ਕਹਿੰਦੇ ਆ ਕਿ ਮੇਰੇ ਬਿਨਾਂ ਕੋਈ ਵੀ ਤੁਹਾਨੂੰ ਬਚਾਉਣ ਵਾਲਾ ਨਹੀਂ ਹੈ। ਮੀਨਸ ਕਿ ਪਰਮੇਸ਼ਰ ਨੇ ਕਿਹਾ ਮੇਰੇ ਬਿਨਾਂ ਕੋਈ ਬਚਾਉਣ ਵਾਲਾ ਨਹੀਂ ਹੈ, ਸਾਨੂੰ ਕੋਈ ਬਚਾਉਣ ਵਾਲਾ ਨਹੀਂ ਆ। ਕਿਸੇ ਸਾਰਿਆਂ ਦੀ ਗੱਲ ਹੋ ਰਹੀ ਆ ਕਿ ਸਾਰਿਆਂ ਦੇ ਵਿੱਚੋਂ ਕਿਸੇ ਨੂੰ ਵੀ ਕੋਈ ਦੂਸਰਾ ਨਹੀਂ ਬਚਾ ਸਕਦਾ, ਸਿਰਫ ਸਾਡਾ ਯਹੋਵਾ ਪਰਮੇਸ਼ਰ ਹੀ ਹਰ ਇੱਕ ਨੂੰ ਬਚਾਉਂਦਾ ਹੈ। ਅਤੇ ਸੱਚਮੁੱਚ ਅਸੀਂ ਅੱਜ ਦੇ ਇਹਨਾਂ ਵਚਨਾਂ ਦੇ ਦੁਆਰਾ ਪਰਮੇਸ਼ਰ ਜੀ ਦਾ ਧੰਨਵਾਦ ਕਰਾਂਗੇ ਔਰ ਪਰਮੇਸ਼ਰ ਜੀ ਦੇ ਕੋਲੋਂ ਪਰਮੇਸ਼ਰ ਦਾ ਬਚਾਵ ਮੰਗਾਂਗੇ ਔਰ ਪਰਮੇਸ਼ਰ ਦੀ ਰੱਖਿਆ ਸਾਡੇ ਉੱਪਰ ਦਇਆ ਕਿਰਪਾ ਭਲਾਈ ਨੂੰ ਮੰਗਾਂਗੇ। ਤੋ ਆਓ ਪ੍ਰਾਰਥਨਾ ਕਰਾਂਗੇ ਰਾਤ ਦੇ ਸਮੇਂ ਦੇ ਲਈ ਔਰ ਇਹਨਾਂ ਵਚਨਾਂ ਦੇ ਲਈ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਖੁਦਾ ਤੁਹਾਡਾ ਧੰਨਵਾਦ ਕਰਦੇ ਹਾਂ, ਸਮਰਥੀ ਪਰਮੇਸ਼ਰ ਜੀ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡੇ ਨਾਮ ਦੀ ਮਹਿਮਾ ਵਡਿਆਈ ਕਰਦੇ ਖੁਦਾ, ਧੰਨਵਾਦ ਕਰਦੇ ਪਰਮੇਸ਼ਰ ਜੀ ਅੱਜ ਦੇ ਖੂਬਸੂਰਤ ਵਚਨ ਦੇ ਲਈ ਪ੍ਰਭੂ ਜੀ, ਜੋ ਤੁਸੀਂ ਸਾਨੂੰ ਰਾਤ ਦੇ ਸਮੇਂ ਆਪਣੇ ਖੂਬਸੂਰਤ ਵਚਨ ਦੇ ਨਾਲ ਬਲੈਸ ਕੀਤਾ ਹੈ। ਧੰਨਵਾਦ ਕਰਦੇ ਹਾਂ ਪਰਮੇਸ਼ਰ ਜੀ ਅੱਜ ਰਾਤ ਦੇ ਸਵਰਗੀ ਮੰਨੇ ਦੇ ਲਈ। ਪਰਮੇਸ਼ਰ ਜੀ ਤੁਸੀਂ ਆਪਣੇ ਵਚਨ 'ਚ ਕਿਹਾ ਕਿ ਮੈਂ ਮੈਂ ਹੀ ਹਾਂ, ਮੈਂ ਹੀ ਯਹੋਵਾ ਪਰਮੇਸ਼ਰ, ਮੈਂ ਹੀ ਤੈਨੂੰ ਬਚਾਉਣ ਵਾਲਾ। ਸੱਚਮੁੱਚ ਖੁਦਾਵੰਦ ਜੀ ਤੁਸੀਂ ਤੁਸੀਂ ਹੋ ਖੁਦਾਵੰਦ ਜੀ, ਤੁਹਾਡੀ ਜਗ੍ਹਾ ਕੋਈ ਹੋਰ ਨਹੀਂ ਲੈ ਸਕਦਾ ਪਰਮੇਸ਼ਰ ਜੀ, ਔਰ ਨਾ ਹੀ ਪਰਮੇਸ਼ਰ ਜੀ ਤੁਹਾਡੀ ਥਾਂ ਪਰਮੇਸ਼ਰ ਜੀ ਕੋਈ ਹੋਰ ਦੇਵੀ ਦੇਵਤਾ ਜਾਂ ਕੋਈ ਹੋਰ ਪਰਮੇਸ਼ਰ ਹੋ ਸਕਦਾ ਹੈ ਖੁਦਾ, ਕਿਉਂਕਿ ਤੁਸੀਂ ਯਹੋਵਾ ਪਰਮੇਸ਼ਰ ਹੋ, ਕਿਉਂਕਿ ਤੁਸੀਂ ਸਾਡਾ ਸਾਡੇ ਬਚਾਉਣ ਵਾਲੇ ਹੋ ਖੁਦਾ। ਤੁਸੀਂ ਸਾਨੂੰ ਹਰ ਵੇਲੇ ਹਰ ਇੱਕ ਵਿਪਤਾ ਤੋਂ, ਮੁਸ਼ਕਿਲ ਤੋਂ, ਮੁਸੀਬਤ ਤੋਂ, ਬਿਮਾਰੀ ਤੋਂ, ਹਰ ਇੱਕ ਵੈਰੀ ਦੀ ਸ਼ਕਤੀ ਤੋਂ ਤੁਸੀਂ ਹੀ ਸਾਨੂੰ ਬਚਾਉਂਦੇ ਹੋ ਮੇਰੇ ਖੁਦਾ ਪਰਮੇਸ਼ਰ। ਸੱਚਮੁੱਚ ਖੁਦਾ ਤੁਹਾਡਾ ਧੰਨਵਾਦ ਕਰਦੇ ਜੋ ਤੁਸੀਂ ਸਾਡੀ ਹਰ ਵੇਲੇ ਰਾਖੀ ਕਰਦੇ ਹੋ ਖੁਦਾਵੰਦ ਜੀ।
ਧੰਨਵਾਦ ਕਰਦੇ ਹਾਂ ਪਰਮੇਸ਼ਵਰ ਜੀ, ਅੱਜ ਦੇ ਇਹਨਾਂ ਵਚਨਾਂ ਨੂੰ ਖੁਦਾ ਸਾਡੇ ਹਿਰਦਿਆਂ ਦੇ ਅੰਦਰ ਵਸਾਉਣਾ ਖੁਦਾਵੰਦ ਜੀ। ਸੱਚਮੁੱਚ ਖੁਦਾਵੰਦ ਜੀ, ਅਸੀਂ ਤੁਹਾਨੂੰ ਹੀ ਮੰਨਣ ਵਾਲੇ ਹੋਈਏ ਖੁਦਾ। ਪਰਮੇਸ਼ਰ ਜੀ, ਦੁਨੀਆ ਤੇ ਹੋਰ ਕੋਈ ਵੀ ਐਸਾ ਪਰਮੇਸ਼ਰ ਨਹੀਂ ਹੈ ਖੁਦਾ ਜੋ ਸਾਨੂੰ ਸੰਭਾਲੇ ਤੇ ਚਲਾਵੇ। ਪਰਮੇਸ਼ਰ, ਤੁਸੀਂ ਸਾਡੀ ਹਰ ਵੇਲੇ ਖੁਦਾਵੰਦ ਜੀ ਫਿਕਰ ਕਰਦੇ ਹੋ, ਰਾਖੀ ਕਰਦੇ। ਮੇਰੇ ਮਹਾਨ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ। ਧੰਨਵਾਦ ਕਰਦੇ ਪਰਮੇਸ਼ਰ ਜੀ, ਅੱਜ ਦੇ ਇਹਨਾਂ ਵਚਨਾਂ ਨੂੰ ਜਿਨ੍ਹਾਂ ਭੈਣਾਂ ਭਰਾਵਾਂ ਨੇ ਸੁਣਿਆ ਖੁਦਾ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਪਰਮੇਸ਼ਰ ਜੀ ਆਪਣਾ ਸੱਚਾ ਛੁਟਕਾਰਾ, ਆਪਣਾ ਬਦਲਾਵ ਪਰਮੇਸ਼ਰ ਜੀ ਔਰ ਆਪਣੀ ਖੁਦਾਵੰਦ ਜੀ ਦਇਆ ਕਿਰਪਾ ਨੂੰ ਬਣਾਏ ਰੱਖਣਾ। ਮੇਰੇ ਮਹਾਨ ਖੁਦਾ, ਅੱਜ ਦਾ ਇਹ ਵਚਨ ਸਾਰੇ ਭੈਣਾਂ ਭਰਾਵਾਂ ਦੇ ਦਿਲਾਂ ਦੀਆਂ ਤਖਤੀਆਂ ਤੇ ਲਿਖਿਆ ਜਾਵੇ ਖੁਦਾ। ਅੱਜ ਦਾ ਇਹ ਵਚਨ ਵੈਰੀ ਦੀ ਕੋਈ ਵੀ ਸ਼ਕਤੀ ਸਾਡੀ ਜ਼ਿੰਦਗੀਆਂ ਚੋਂ ਚੁਰਾਣੇ ਨਾ ਪਾਏ ਪ੍ਰਭੂ ਜੀ, ਪਰ ਇਹ ਵਚਨ ਸਾਡੀ ਜ਼ਿੰਦਗੀਆਂ 'ਚ ਬਹੁਤਾਇਤ ਦੇ ਨਾਲ ਫਲ ਲੈ ਕੇ ਆਵੇ। ਮੇਰੇ ਪਰਮੇਸ਼ਰ ਜੀ, ਪ੍ਰਾਰਥਨਾ ਕਰਦੇ ਖਾਸ ਰਾਤ ਦੇ ਸਮੇਂ ਦੇ ਲਈ ਖੁਦਾ, ਔਰ ਪ੍ਰਭੂ ਜੀ ਧੰਨਵਾਦ ਕਰਦੇ ਹਾਂ ਖੁਦਾ ਦਿਨ ਦੇ ਸਾਰੇ ਸਮੇਂ ਦੇ ਲਈ ਪਰਮੇਸ਼ਰ ਜੀ, ਜੋ ਤੁਸੀਂ ਸਾਨੂੰ ਸਾਰਾ ਦਿਨ ਸੰਭਾਲ ਕੇ ਰੱਖਿਆ ਖੁਦਾ, ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ ਜੀ, ਤੁਸੀਂ ਸਾਡੇ ਰਾਸਤਿਆਂ ਦੇ ਵਿੱਚ ਖੁਦਾਵੰਦ ਜੀ, ਸਾਡੇ ਆਉਣ ਜਾਣ ਦੇ ਵਿੱਚ ਪਰਮੇਸ਼ਰ ਜੀ ਸਾਡੀ ਮਦਦ, ਸਹਾਇਤਾ, ਅਗਵਾਈ ਕੀਤੀ, ਤੁਹਾਡਾ ਧੰਨਵਾਦ ਕਰਦੇ ਹਾਂ। ਮੇਰੇ ਜ਼ਿੰਦਾ ਜਲਾਲੀ ਖੁਦਾਵੰਦ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਨੂੰ ਅੱਛੇ ਭੋਜਨਾਂ ਦੇ ਨਾਲ ਬਲੈਸ ਕੀਤਾ ਹੈ ਖੁਦਾ, ਰਜਾਇਆ ਹੈ। ਤੁਸੀਂ ਸਾਨੂੰ ਆਪਣੇ ਸਵਰਗੀ ਮੰਨੇ ਦੇ ਨਾਲ ਰਜਾਇਆ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਖੁਦਾਵੰਦ ਜੀ। ਧੰਨਵਾਦ ਕਰਦੇ ਹਾਂ ਸਮਰਥੀ ਪਰਮੇਸ਼ਰ ਜੀ ਕਿ ਤੁਸੀਂ ਸਾਨੂੰ ਹਰ ਵੇਲੇ ਆਪਣੇ ਪਾਕ ਪਵਿੱਤਰ ਜ਼ੋਰਾਵਰ ਜਲਾਲੀ ਹੱਥਾਂ 'ਚ ਸੰਭਾਲੀ ਰੱਖਿਆ, ਤੁਹਾਡੇ ਸਵਰਗੀ ਦੂਤਾਂ ਨੇ ਸਾਡੀ ਰਾਖੀ ਕੀਤੀ ਹੈ ਖੁਦਾ। ਤੁਸੀਂ ਸਾਡੇ ਪ੍ਰਭੂ ਜੀ ਰਾਹ ਦੇ ਸਾਰੇ ਕੰਡਿਆਂ ਨੂੰ ਚੁਗਿਆ, ਤੁਹਾਡਾ ਧੰਨਵਾਦ ਕਰਦੇ ਪ੍ਰਭੂ ਜੀ। ਅਸੀਂ ਸਹੀ ਸਲਾਮਤ ਆਪਣੇ ਘਰਾਂ ਪਰਿਵਾਰਾਂ ਦੇ ਵਿੱਚ ਬੈਠੇ ਹੋਏ ਹਾਂ ਖੁਦਾ, ਤੁਹਾਡਾ ਧੰਨਵਾਦ ਕਰਦੇ ਹਾਂ। ਧੰਨਵਾਦ ਕਰਦੇ ਪਰਮੇਸ਼ਰ ਜੀ ਉਹਨਾਂ ਸਾਰੇ ਭੈਣਾਂ ਭਰਾਵਾਂ ਦੇ ਲਈ ਜਿਨ੍ਹਾਂ ਨੂੰ ਤੁਸੀਂ ਇੱਕ ਵਾਰ ਫਿਰ ਖੁਦਾ ਆਪਣੀ ਹਜ਼ੂਰੀ ਦੇ ਵਿੱਚ ਲੈ ਕੇ ਆਂਦਾ, ਤਾਂ ਕਿ ਅਸੀਂ ਰਲ ਕੇ ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਕਰ ਸਕੀਏ ਪਰਮੇਸ਼ਰ ਜੀ। ਔਰ ਤੁਸੀਂ ਸਾਨੂੰ ਪਸ਼ਚਾਤਾਪ ਦਾ, ਮਾਫੀ ਦਾ ਇੱਕ ਹੋਰ ਮੌਕਾ ਦਿੱਤਾ ਹੈ ਖੁਦਾ, ਕਿ ਅਸੀਂ ਰਲ ਕੇ ਪ੍ਰਭੂ ਜੀ ਤੁਹਾਡੇ ਨਾਮ ਦੀ ਮਹਿਮਾ ਵਡਿਆਈ ਕਰਦੇ ਹੋਏ ਪ੍ਰਭੂ ਜੀ ਮਾਫੀ ਮੰਗੀਏ, ਤੌਬਾ ਕਰੀਏ ਉਹਨਾਂ ਸਾਰੇ ਗਲਤੀਆਂ ਗੁਨਾਹਾਂ ਤੋਂ ਜੋ ਦਿਨ ਭਰ ਦੇ ਵਿੱਚ ਸਾਡੇ ਕੋਲੋਂ ਜਾਣੇ ਅਣਜਾਣੇ ਵਿੱਚ ਹੋ ਗਿਆ। ਮੇਰੇ ਖੁਦਾ ਪਰਮੇਸ਼ਰ ਜੀ, ਮਾਫ ਕਰਨਾ ਖੁਦਾਵੰਦ ਜੀ, ਦਿਨ ਭਰ ਵਿੱਚ ਹੋਏ ਸਾਰੇ ਗਲਤੀਆਂ ਗੁਨਾਹਾਂ ਤੋਂ ਖੁਦਾਵੰਦ ਜੀ ਅਸੀਂ ਤੌਬਾ ਕਰਦੇ ਹਾਂ, ਮਾਫੀ ਮੰਗਦੇ ਖੁਦਾ। ਤੁਸੀਂ ਸਾਨੂੰ ਸੰਭਾਲਣਾ ਪਰਮੇਸ਼ਰ ਜੀ, ਬਚਾਉਣਾ ਖੁਦਾਵੰਦ ਜੀ। ਸਾਡਾ ਉੱਠਣਾ ਬੈਠਣਾ ਚੱਲਣਾ ਫਿਰਨਾ ਤੁਹਾਡੇ ਨਾਮ 'ਚ ਪਵਿੱਤਰ ਹੋ ਜਾਵੇ ਖੁਦਾ, ਬਲੈਸ ਹੋ ਜਾਵੇ ਮੇਰੇ ਮਹਾਨ ਖੁਦਾ ਪਰਮੇਸ਼ਰ ਜੀ। ਹਰ ਸਮੇਂ ਖੁਦਾਵੰਦ ਜੀ ਅਸੀਂ ਪਾਪ ਤੋਂ ਦੂਰ ਰਹੀਏ, ਬੁਰਾਈ ਤੋਂ ਦੂਰ ਰਹੀਏ ਖੁਦਾਵੰਦ ਜੀ। ਮੇਰੇ ਜ਼ਿੰਦਾ ਜਲਾਲੀ ਖੁਦਾਵੰਦ ਜੀ, ਤੁਹਾਡਾ ਧੰਨਵਾਦ ਕਰਦੇ ਪਰਮੇਸ਼ਰ ਜੀ। ਪ੍ਰਭੂ ਜੀ, ਬਹੁਤ ਸਾਰੇ ਲੋਕ ਅੱਜ ਦੀ ਰਾਤ ਦੇ ਸਮੇਂ ਦੇ ਵਿੱਚ ਐਂਟਰ ਨਹੀਂ ਹੋ ਪਾਏ ਖੁਦਾਵੰਦ ਜੀ, ਪਰ ਤੁਹਾਡਾ ਧੰਨਵਾਦ ਕਰਦੇ, ਤੁਹਾਡਾ ਦਇਆ, ਤੁਹਾਡਾ ਅਨੁਗ੍ਰਹਿ ਖੁਦਾਵੰਦ ਜੀ ਜੋ ਅਸੀਂ ਹੁਣ ਤੱਕ ਜਿਉਂਦੇ ਹਾਂ ਮੇਰੇ ਮਹਾਨ ਪਰਮੇਸ਼ਰ ਜੀ।
ਸੱਚਮੁੱਚ ਖੁਦਾ ਤੁਹਾਡਾ ਧੰਨਵਾਦ ਕਰਦੇ ਹਾਂ ਇਹਨਾਂ ਸਾਰੇ ਭੈਣਾਂ ਭਰਾਵਾਂ ਦੇ ਲਈ ਖੁਦਾ, ਜੋ ਰਾਤ ਦੇ ਸਮੇਂ ਦੇ ਵਿੱਚ ਆਪਣੇ ਸਿਰਾਂ ਨੂੰ ਝੁਕਾ ਕੇ ਤੁਹਾਡੀ ਹਜ਼ੂਰੀ ਵਿੱਚ ਬੈਠੇ ਹੋਏ ਨੇ। ਖੁਦਾ ਪਰਮੇਸ਼ਰ, ਇਹਨਾਂ ਸਾਰੇ ਭੈਣਾਂ ਭਰਾਵਾਂ ਨੂੰ, ਘਰਾਂ ਪਰਿਵਾਰਾਂ ਨੂੰ ਤੁਹਾਡੇ ਪਾਕ ਪਵਿੱਤਰ ਜ਼ੋਰਾਵਰ ਜਲਾਲੀ ਹੱਥਾਂ 'ਚ ਸੌਂਪਦੇ ਹਾਂ। ਹਰ ਇੱਕ ਨੂੰ ਪਰਮੇਸ਼ਰ ਜੀ ਹਰ ਇੱਕ ਵਿਪਤਾ ਤੋਂ, ਮੁਸ਼ਕਿਲ ਤੋਂ, ਬਿਮਾਰੀ ਤੋਂ ਖੁਦਾਵੰਦ ਜੀ ਦਇਆ ਕਰਨਾ, ਕਿਰਪਾ ਕਰਨਾ ਖੁਦਾ, ਛੁਡਾਉਣਾ ਮੇਰੇ ਮਹਾਨ ਖੁਦਾ। ਹਰ ਇੱਕ ਬੰਧਨ, ਹਰ ਇੱਕ ਸ਼ਰਾਪ ਇਹਨਾਂ ਦੀ ਜ਼ਿੰਦਗੀਆਂ ਦੇ ਵਿੱਚੋਂ ਕੈਂਸਲ ਕਰਦੇ ਹਾਂ। ਹਰ ਤਰ੍ਹਾਂ ਦਾ ਲੜਾਈ ਝਗੜਾ ਪਰਮੇਸ਼ਰ ਜੀ ਇਹਨਾਂ ਦੀ ਜ਼ਿੰਦਗੀਆਂ ਚੋਂ ਕੈਂਸਲ ਕਰਦੇ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ। ਮੇਰੇ ਸਮਰਥੀ ਪਰਮੇਸ਼ਰ ਜੀ, ਹਰ ਇੱਕ ਕਰਜ਼ਾ ਇਹਨਾਂ ਦੀ ਜ਼ਿੰਦਗੀ ਦੇ ਵਿੱਚੋਂ ਕੈਂਸਲ ਕਰਦੇ ਹਾਂ, ਰੱਦ ਕਰਦੇ ਹਾਂ। ਹਰ ਇੱਕ ਫੇਲੀਅਰ ਦਾ ਸਪਿਰਿਟ ਇਹਨਾਂ ਦੀਆਂ ਜ਼ਿੰਦਗੀਆਂ ਦੇ ਵਿੱਚੋਂ ਕੈਂਸਲ ਕਰਦੇ ਹਾਂ। ਹਰ ਤਰ੍ਹਾਂ ਦਾ ਦੁਸ਼ਟ ਆਤਮਾ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਕੈਂਸਲ ਕਰਦੇ ਹਾਂ ਖੁਦਾਵੰਦ ਜੀ। ਹਰ ਇੱਕ ਤਰ੍ਹਾਂ ਦਾ ਡਰ ਪਰਮੇਸ਼ਰ ਜੀ ਇਹਨਾਂ ਦੀਆਂ ਜ਼ਿੰਦਗੀਆਂ ਚੋਂ ਕੈਂਸਲ ਕਰਦੇ ਹਾਂ, ਰੱਦ ਕਰਦੇ ਹਾਂ। ਹਰ ਤਰ੍ਹਾਂ ਦੀ ਡਿਸਟਰਬੈਂਸ ਪਰਮੇਸ਼ਰ ਜੀ ਇਹਨਾਂ ਦੀ ਜ਼ਿੰਦਗੀਆਂ ਚੋਂ ਕੈਂਸਲ ਕਰਦੇ ਹਾਂ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ। ਖੁਦਾ ਦਇਆ ਕਰੋ, ਕਿਰਪਾ ਕਰੋ ਪ੍ਰਭੂ ਜੀ। ਜਦ ਵੀ ਤੁਹਾਡੇ ਬੱਚੇ ਸੌਣ ਖੁਦਾਵੰਦ ਜੀ, ਕਿਸੇ ਵੀ ਤਰ੍ਹਾਂ ਦਾ ਕੋਈ ਡਰ ਭੈ, ਕੋਈ ਚਿੰਤਾ, ਬੇਚੈਨੀ, ਬੋਝ ਪਰਮੇਸ਼ਰ ਜੀ ਇਹਨਾਂ ਦੀ ਜ਼ਿੰਦਗੀਆਂ 'ਚ ਐਂਟਰ ਨਾ ਹੋਣੇ ਪਾਏ ਮੇਰੇ ਖੁਦਾਵੰਦ ਜੀ। ਤੁਹਾਡੇ ਸਵਰਗੀ ਦੂਤ ਇਹਨਾਂ ਦੇ ਬਿਸਤਰਿਆਂ ਦੇ ਇਰਦ ਗਿਰਦ ਇਹਨਾਂ ਦੀ ਰਾਖੀ ਕਰਨ। ਜਦ ਵੀ ਤੁਹਾਡੇ ਬੱਚੇ ਸੌਣ ਖੁਦਾਵੰਦ ਜੀ, ਸੌਂਦੇ ਸਮੇਂ ਖੁਦਾ ਤੁਸੀਂ ਇਹਨਾਂ ਦੀ ਰਾਖੀ ਕਰਨਾ। ਤੁਹਾਡੇ ਸਵਰਗੀ ਦੂਤ ਇਹਨਾਂ ਦੇ ਬਿਸਤਰਿਆਂ ਦੇ ਇਰਦ ਗਿਰਦ ਖੁਦਾਵੰਦ ਜੀ ਆਪਣੀ ਵਾੜ ਲਾਉਣ ਖੁਦਾ, ਇਹਨਾਂ ਦੇ ਘਰਾਂ ਦੇ ਇਰਦ ਗਿਰਦ ਆਪਣੀ ਵਾੜਾਂ ਨੂੰ ਲਾਉਣ ਖੁਦਾਵੰਦ ਜੀ, ਇਹਨਾਂ ਦੇ ਬੱਚਿਆਂ ਦੇ ਇਰਦ ਗਿਰਦ ਪਰਮੇਸ਼ਰ ਜੀ ਆਪਣੇ ਸਵਰਗੀ ਵਾੜਾਂ ਨੂੰ ਲਾਉਣ ਮੇਰੇ ਖੁਦਾ। ਦਇਆ ਕਰੋ, ਕਿਰਪਾ ਕਰੋ ਪਰਮੇਸ਼ਰ ਜੀ। ਵੈਰੀ ਦੀ ਕੋਈ ਵੀ ਸ਼ਕਤੀ ਇਹਨਾਂ ਘਰਾਂ ਪਰਿਵਾਰਾਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ ਛੂਹਣੇ ਨਾ ਪਾਏ ਪ੍ਰਭੂ ਜੀ। ਇਹਨਾਂ ਘਰਾਂ ਦੇ ਮਾਲ ਡੰਗਰ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ ਹਾਂ ਖੁਦਾਵੰਦ ਜੀ। ਵੈਰੀ ਦੀ ਕੋਈ ਵੀ ਸ਼ਕਤੀ ਇਹਨਾਂ ਨੂੰ ਛੂਹਣੇ ਨਾ ਪਾਏ ਖੁਦਾ। ਦਇਆ ਕਰੋ ਪਰਮੇਸ਼ਰ, ਇਹਨਾਂ ਘਰਾਂ ਪਰਿਵਾਰਾਂ ਨੂੰ ਪ੍ਰਭੂ ਜੀ ਆਪਣੇ ਪਾਕ ਪਵਿੱਤਰ ਲਹੂ ਦੇ ਵਿੱਚ ਢੱਕ ਕੇ ਰੱਖੋ ਖੁਦਾਵੰਦ ਜੀ। ਰਾਤ ਦੇ ਸਾਰੇ ਸਮੇਂ ਦੇ ਵਿੱਚ ਪਰਮੇਸ਼ਰ ਜੀ ਇਹਨਾਂ ਨੂੰ ਸੰਭਾਲ ਕੇ ਰੱਖਣਾ ਖੁਦਾ। ਰਾਤ ਦੇ ਸਮੇਂ ਕੋਈ ਵੀ ਸ਼ੈਤਾਨੀ ਸਪਿਰਿਟ ਪਰਮੇਸ਼ਰ ਜੀ, ਕੋਈ ਵੀ ਵੈਰੀ ਦੀ ਸ਼ਕਤੀ ਇਹਨਾਂ ਦੀਆਂ ਜ਼ਿੰਦਗੀਆਂ 'ਚ ਚੱਲਣੇ ਨਾ ਪਾਏ। ਇਹ ਤੁਹਾਡੀਆਂ ਹੈਕਲਾਂ ਪ੍ਰਭੂ ਜੀ, ਇਹਨਾਂ ਤੇ ਤੁਸੀਂ ਆਪਣਾ ਕਬਜ਼ਾ ਵਾਸ ਕਰੋ ਮੇਰੇ ਸਮਰਥੀ ਖੁਦਾਵੰਦ ਜੀ, ਸੰਭਾਲ ਕੇ ਰੱਖੋ ਮੇਰੇ ਮਹਾਨ ਖੁਦਾ ਪਰਮੇਸ਼ਰ ਜੀ। ਧੰਨਵਾਦ ਕਰਦੇ ਜਿੱਦਾਂ ਤੁਸੀਂ ਦਿਨ ਭਰ ਸੰਭਾਲ ਕੇ ਰੱਖਿਆ ਖੁਦਾਵੰਦ ਜੀ। ਪ੍ਰਾਰਥਨਾ ਕਰਦੇ ਰਾਤ ਭਰ ਵੀ ਪਰਮੇਸ਼ਰ ਜੀ ਹਰ ਇੱਕ ਸਮੇਂ ਦੇ ਵਿੱਚ, ਹਰ ਇੱਕ ਪਲ ਦੇ ਵਿੱਚ ਉਹਨਾਂ ਨੂੰ ਸੰਭਾਲ ਕੇ ਰੱਖਣਾ। ਸੁਬਹ ਆਪਣੀ ਮਹਿਮਾ ਦੇ ਲਈ ਜਲਦੀ ਉਠਾਉਣਾ ਖੁਦਾਵੰਦ ਜੀ। ਤੁਹਾਡੇ ਹਜ਼ੂਰੀ ਦੇ ਵਿੱਚ ਪ੍ਰਭੂ ਜੀ ਸੁਬਹ ਦੀ ਪਹਿਲੀ ਭੇਟ ਲੈ ਕੇ ਖੁਦਾਵੰਦ ਜੀ ਆਨੰਦ ਦੇ ਨਾਲ, ਜੈਕਾਰਿਆਂ ਦੇ ਨਾਲ ਪਰਮੇਸ਼ਰ ਤੁਹਾਡੀ ਹਜ਼ੂਰੀ ਦੇ ਵਿੱਚ ਪਹੁੰਚੀਏ ਖੁਦਾਵੰਦ ਜੀ। ਔਰ ਪ੍ਰਭੂ ਜੀ ਕਿਸੇ ਵੀ ਤਰ੍ਹਾਂ ਦਾ ਆਲਸ, ਸੁਸਤੀ ਖੁਦਾ ਸਾਨੂੰ ਤੁਹਾਡੇ ਵਚਨ ਤੋਂ, ਤੁਹਾਡੇ ਪਿਆਰ ਤੋਂ, ਤੁਹਾਡੇ ਰਿਸ਼ਤੇ ਤੋਂ ਵੱਖਰਾ ਨਾ ਕਰਨੇ ਪਾਏ ਮੇਰੇ ਮਹਾਨ ਖੁਦਾ। ਸਾਡਾ ਰਿਸ਼ਤਾ ਤੁਹਾਡੇ ਨਾਲ ਗਹਿਰਾ ਹੁੰਦਾ ਜਾਵੇ ਖੁਦਾਵੰਦ ਜੀ। ਧੰਨਵਾਦ ਕਰਦੇ ਪਰਮੇਸ਼ਰ ਜੀ, ਇਹ ਸਾਰੀ ਪ੍ਰਾਰਥਨਾ ਨੂੰ ਤੁਸੀਂ ਸੁਣਿਆ ਹੈ ਖੁਦਾਵੰਦ ਜੀ, ਕਬੂਲ ਕੀਤਾ ਪਰਮੇਸ਼ਰ ਜੀ। ਧੰਨਵਾਦ ਕਰਦੇ ਹਾਂ ਪਰਮੇਸ਼ਰ ਜੀ, ਤੁਸੀਂ ਸਾਡੇ ਇਰਦ ਗਿਰਦ ਆਪਣੇ ਸਵਰਗੀ ਦੂਤਾਂ ਦੀ ਵਾੜ ਨੂੰ ਲਾਇਆ ਖੁਦਾਵੰਦ ਜੀ। ਇਹਨਾਂ ਸਾਰੇ ਘਰਾਂ ਪਰਿਵਾਰਾਂ ਨੂੰ ਕਿਸੇ ਵੀ ਚੰਗੀ ਚੀਜ਼ ਦੀ ਥੋੜ ਨਾ ਰਹੇ ਪ੍ਰਭੂ ਜੀ। ਇਹਨਾਂ ਘਰਾਂ ਪਰਿਵਾਰਾਂ ਦੇ ਲਈ ਪਰਮੇਸ਼ਰ ਜੀ, ਇਹਨਾਂ ਭੈਣਾਂ ਭਾਈਆਂ ਦੇ ਲਈ ਖੁਦਾਵੰਦ ਜੀ ਰਾਤ ਦੇ ਸਮੇਂ ਪ੍ਰਭੂ ਜੀ ਸਵਰਗ ਰਾਜ ਤੋਂ ਗੂੜ੍ਹੀ ਤੇ ਮਿੱਠੀ ਨੀਂਦ ਨੂੰ ਰਿਲੀਜ਼ ਕਰਦੇ ਹੋਏ ਪ੍ਰਭੂ ਜੀ ਸਾਰੀ ਪ੍ਰਾਰਥਨਾ ਨੂੰ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗਦੇ ਹਾਂ।
Amen, amen, amen.
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ, ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।